ਬਜ਼ੁਰਗਾਂ ਦੀਆ ਇਹਨਾਂ ਗੱਲਾਂ ਨੂੰ ਪੱਲੇ ਬੰਨ੍ਹ ਲਓ, 100 ਸਾਲ ਤੱਕ ਜਵਾਨ ਰਹੋਗੇ। ਨੰਬਰ 1, ਜੇਕਰ ਤੁਸੀਂ ਰੋਜ਼ਾਨਾ ਸਵੇਰੇ ਥੋੜ੍ਹਾ ਜਿਹਾ ਅਦਰਕ ਚਬਾ ਲੈਂਦੇ ਹੋ ਤਾਂ ਇਸ ਨਾਲ ਜੋੜਾਂ ਵਿੱਚ ਹੋ ਰਿਹਾ ਦਰਦ ਤੋਂ ਆਰਾਮ ਮਿਲਦਾ ਹੈ, ਸਰੀਰ ਹਮੇਸ਼ਾ ਜਵਾਨ ਰਹਿੰਦਾ ਹੈ। ਨੰਬਰ 2, ਜੇਕਰ ਜ਼ੁਕਾਮ ਕਾਰਨ ਤੁਹਾਡੇ ਪੂਰੇ ਸਰੀਰ ਵਿੱਚ ਦਰਦ ਹੋਣ ਲੱਗ ਜਾਵੇ ਤਾਂ ਕਦੇ ਵੀ ਆਪਣੇ ਸਰੀਰ ਦੀ ਮਾਲਿਸ਼ ਨਾ ਕਰੋ। ਇਸ ਤਰ੍ਹਾਂ ਕਰਨ ਨਾਲ ਤੁਹਾਡੀਆਂ ਹੱਡੀਆਂ ਕਮਜ਼ੋਰ ਹੋਣ ਲੱਗ ਜਾਂਦੀਆਂ ਹਨ। ਨੰਬਰ 3, ਜੇਕਰ ਜ਼ੁਕਾਮ ਕਾਰਨ ਨੱਕ ਦਰਦ ਕਰਨ ਲੱਗ ਜਾਵੇ ਤਾਂ ਤੁਸੀਂ ਨੱਕ ਵਿੱਚ ਦੋ ਦੋ ਬੂੰਦਾਂ ਗਾਂ ਦੇ ਘਿਓ ਦੀਆਂ ਪਾ ਲਓ। ਇਸ ਨਾਲ ਜ਼ੁਕਾਮ ਵੀ ਠੀਕ ਹੋਵੇਗਾ ਤੇ ਨੱਕ ਨੂੰ ਆਰਾਮ ਵੀ ਮਿਲੇਗਾ। ਨੰਬਰ 4, ਜੇਕਰ ਹੱਡਾਂ ਜੋੜਾਂ ਵਿੱਚ ਅਕਸਰ ਦਰਦ ਰਹਿੰਦਾ ਹੈ ਤਾਂ ਸਰ੍ਹੋਂ ਦੇ ਤੇਲ ਵਿੱਚ ਅਜਵਾਇਣ ਕਾੜ੍ਹ ਕੇ ਆਪਣੇ ਸਰੀਰ ਦੀ ਮਾਲਿਸ਼ ਕਰ ਲਓ, ਤੁਰੰਤ ਦਰਦ ਠੀਕ ਹੋ ਜਾਵੇਗਾ। ਨੰਬਰ 5, ਜਿਨ੍ਹਾਂ ਦਾ ਸਰੀਰ ਹਮੇਸ਼ਾ ਗਰਮ ਰਹਿੰਦਾ ਹੈ ਉਹਨਾਂ ਨੂੰ ਕਦੇ ਵੀ ਗਰਮ ਚੀਜ਼ਾਂ ਦਾ ਸੇਵਨ ਨਹੀਂ ਕਰਨਾ ਚਾਹੀਦਾ। ਇਸ ਤਰ੍ਹਾਂ ਕਰਨ ਨਾਲ ਤੁਹਾਡਾ ਚਿਹਰਾ ਖਰਾਬ ਹੋ ਸਕਦਾ ਹੈ। ਨੰਬਰ 6, ਜੇਕਰ ਤੁਸੀਂ ਰੋਜ਼ਾਨਾ ਪਿਸਤਾ ਖਾਂਦੇ ਹੋ ਤਾਂ ਇਸ ਨਾਲ ਹੱਡੀਆਂ ਮਜ਼ਬੂਤ ਹੁੰਦੀਆਂ ਨੇ, ਅੱਖਾਂ ਦੀ ਰੋਸ਼ਨੀ ਤੇਜ਼ ਹੋਣ ਲੱਗ ਜਾਂਦੀ ਹੈ ਤੇ ਨਾਲ ਹੀ ਵਜ਼ਨ ਨੂੰ ਘੱਟ ਕਰਨ ਦਾ ਕੰਮ ਕਰਦਾ ਹੈ। ਨੰਬਰ 7, ਅੰਗੂਰ ਸਾਡੇ ਸਰੀਰ ਅੰਦਰ ਪਾਣੀ ਦੀ ਕਮੀ ਨੂੰ ਪੂਰਾ ਕਰਨ ਲਈ ਬਹੁਤ ਹੀ ਲਾਭਕਾਰੀ ਫਲ ਹੈ, ਕਿਉਂਕਿ ਇਸ ਵਿੱਚ ਪਾਣੀ ਵਧੇਰੇ ਮਾਤਰਾ ਵਿੱਚ ਹੁੰਦਾ ਹੈ। ਨੰਬਰ 8, ਜੇਕਰ ਤੁਸੀਂ ਆਪਣੀ ਦਾੜ੍ਹੀ ਨੂੰ ਲੰਮੀ ਅਤੇ ਸੰਘਣੀ ਬਣਾਉਣਾ ਚਾਹੁੰਦੇ ਹੋ ਤਾਂ ਦਾੜ੍ਹੀ ਵਿੱਚ ਬਦਾਮ ਦਾ ਤੇਲ ਲਗਾਓ। ਇਸ ਤੋਂ ਇਲਾਵਾ ਦਾਲਾਂ ਦਾ ਸੇਵਨ ਵੱਧ ਤੋਂ ਵੱਧ ਕਰੋ, ਕਿਉਂਕਿ ਇਹਨਾਂ ਵਿੱਚ ਪ੍ਰੋਟੀਨ ਪਾਇਆ ਜਾਂਦਾ ਹੈ। ਨੰਬਰ 9, ਜਿਹੜੇ ਲੋਕਾਂ ਨੂੰ ਬਲੱਡ ਪ੍ਰੈਸ਼ਰ ਦੀ ਸਮੱਸਿਆ ਹੈ ਉਹਨਾਂ ਨੂੰ ਜ਼ਿਆਦਾ ਚਾਹ ਦਾ ਸੇਵਨ ਨਹੀਂ ਕਰਨਾ ਚਾਹੀਦਾ, ਨਹੀਂ ਤਾਂ ਤੁਹਾਡੇ ਸਰੀਰ ਨੂੰ ਹੋਰ ਵੀ ਨੁਕਸਾਨ ਹੋ ਸਕਦੇ ਹਨ। ਨੰਬਰ 10, ਰਾਤ ਨੂੰ ਕਦੇ ਵੀ ਰਸੋਈ ਵਿੱਚ ਜੂਠੇ ਬਰਤਨ ਰੱਖ ਕੇ ਨਾ ਸੌਵੋ। ਇਸ ਨਾਲ ਰਸੋਈ ਅੰਦਰ ਬਹੁਤ ਹੀ ਜ਼ਿਆਦਾ ਨਕਾਰਾਤਮਕ ਊਰਜਾ ਫੈਲਦੀ ਹੈ, ਜਿਸ ਕਾਰਨ ਤੁਹਾਡੇ ਘਰ ਵਿੱਚ ਬਰਕਤ ਨਹੀਂ ਰਹਿੰਦੀ। ਨੰਬਰ 11, ਜੇਕਰ ਮੀਂਹ ਵਿੱਚ ਭਿੱਜਣ ਕਾਰਨ ਤੁਹਾਨੂੰ ਬੁਖਾਰ ਹੋ ਜਾਵੇ ਤਾਂ ਤੁਸੀਂ ਤੁਲਸੀ ਅਤੇ ਗੁੜ ਦੀ ਚਾਹ ਬਣਾ ਕੇ ਪੀ ਲਓ। ਇਸ ਚਾਹ ਨੂੰ ਪੀਣ ਤੋਂ ਤੁਰੰਤ ਬਾਅਦ ਬੁਖਾਰ ਉਤਰ ਜਾਵੇਗਾ। ਨੰਬਰ 12, ਜੇਕਰ ਤੁਹਾਡੇ ਘਰ ਛੋਟੇ ਬੱਚੇ ਹਨ ਤਾਂ ਉਹਨਾਂ ਦੇ ਸਾਹਮਣੇ ਕਦੇ ਵੀ ਕੱਪੜੇ ਨਾ ਬਦਲੋ। ਇਸ ਤੋਂ ਇਲਾਵਾ ਉਹਨਾਂ ਦੇ ਸਾਹਮਣੇ ਕਦੇ ਵੀ ਲੜਾਈ ਝਗੜੇ ਨਾ ਕਰੋ। ਇਹਨਾਂ ਕਾਰਨ ਬੱਚਿਆਂ ਦੇ ਦਿਮਾਗ ਤੇ ਪੜ੍ਹਾਈ ਉੱਪਰ ਬਹੁਤ ਬੁਰੇ ਅਸਰ ਪੈਂਦੇ ਹਨ। ਨੰਬਰ 13, ਜੇਕਰ ਤੁਸੀਂ ਜ਼ਿਆਦਾ ਸਮਾਂ ਮੂਧੇ ਹੋ ਕੇ ਸੌਂਦੇ ਹੋ ਤਾਂ ਇਸ ਨਾਲ ਤੁਹਾਡੀ ਕਮਰ ਵਿੱਚ ਦਰਦ ਹੋਣ ਦੀ ਸਮੱਸਿਆ ਕਾਫੀ ਹੱਦ ਤੱਕ ਵੱਧ ਜਾਂਦੀ ਹੈ। ਇਸ ਲਈ ਤੁਸੀਂ ਹਮੇਸ਼ਾ ਸਿੱਧੇ ਹੀ ਸਖਤ ਗੱਦੇ ਉੱਪਰ ਹੀ ਸੌਵੋ। ਨੰਬਰ 14, ਜਿਨ੍ਹਾਂ ਦੇ ਸਿਰ ਦੇ ਵਾਲ ਸਾਰੇ ਝੜ ਚੁੱਕੇ ਹਨ ਉਹਨਾਂ ਨੂੰ ਰੋਜ਼ਾਨਾ ਰਾਤ ਨੂੰ ਸੌਣ ਤੋਂ ਪਹਿਲਾਂ ਆਪਣੇ ਵਾਲਾਂ ਵਿੱਚ ਛੋਲਿਆਂ ਦੀ ਦਾਲ ਦਾ ਪਾਣੀ ਲਗਾ ਲੈਣਾ ਚਾਹੀਦਾ ਜਾਂ ਫਿਰ ਧਨੀਏ ਦਾ ਰਸ। ਇਹਨਾਂ ਦੀ ਮਦਦ ਨਾਲ ਬਹੁਤ ਜਲਦੀ ਵਾਲ ਆਉਣੇ ਸ਼ੁਰੂ ਹੋ ਜਾਣਗੇ। ਨੰਬਰ 15, ਮੇਕਅਪ ਕਰਨ ਤੋਂ 10 ਮਿੰਟ ਪਹਿਲਾਂ ਨਾਰੀਅਲ ਦਾ ਤੇਲ ਆਪਣੇ ਚਿਹਰੇ ਉੱਪਰ ਲਗਾ ਲਓ। ਇਸ ਨਾਲ ਮੇਕਅਪ ਲੰਮੇ ਸਮੇਂ ਤੱਕ ਚੱਲੇਗਾ ਤੇ ਨਾਲ ਹੀ ਚਿਹਰੇ ਤੇ ਦੁੱਗਣੀ ਚਮਕ ਵੀ ਆਵੇਗੀ। ਨੰਬਰ 16, ਜੇਕਰ ਤੁਸੀਂ ਹਮੇਸ਼ਾ ਲਈ ਹਾਰਟ ਅਟੈਕ ਤੋਂ ਬਚਣਾ ਚਾਹੁੰਦੇ ਹੋ ਤਾਂ ਰੋਜ਼ਾਨਾ ਲਸਣ, ਅਦਰਕ, ਪਿਆਜ਼ ਦਾ ਸੇਵਨ ਆਪਣੇ ਖਾਣੇ ਵਿੱਚ ਜ਼ਰੂਰ ਕਰੋ। ਇਹਨਾਂ ਨੂੰ ਖਾਣ ਨਾਲ ਕਦੇ ਵੀ ਤੁਹਾਨੂੰ ਹਾਰਟ ਅਟੈਕ ਨਹੀਂ ਆਵੇਗਾ। ਨੰਬਰ 17, ਜੇਕਰ ਤੁਹਾਡੇ ਸਰੀਰ ਉੱਪਰ ਦਾਦ ਜਾਂ ਫਿਰ ਖਾਜ ਪੈ ਗਈ ਹੈ ਤਾਂ ਉਸ ਉੱਪਰ ਬਾਂਸ ਦੀ ਜੜ ਨੂੰ ਰਗੜ ਕੇ ਚੰਗੀ ਤਰ੍ਹਾਂ ਨਾਲ ਲਗਾ ਲਓ। ਇਸ ਨਾਲ ਬਹੁਤ ਜਲਦੀ ਆਰਾਮ ਮਿਲੇਗਾ। ਨੰਬਰ 18, ਸਾਨੂੰ ਕਦੇ ਵੀ ਕੌੜਾ ਬਦਾਮ ਨਹੀਂ ਖਾਣਾ ਚਾਹੀਦਾ। ਇਹ ਸਾਡੀ ਸਿਹਤ ਲਈ ਬਹੁਤ ਹੀ ਹਾਨੀਕਾਰਕ ਹੈ। ਇਸ ਦਾ ਜ਼ਿਆਦਾ ਸੇਵਨ ਕਰਨ ਨਾਲ ਸਾਡੀ ਮੌਤ ਵੀ ਹੋ ਸਕਦੀ ਹੈ। ਇਸ ਲਈ ਜੇਕਰ ਕੋਈ ਕੌੜਾ ਬਦਾਮ ਆ ਵੀ ਜਾਵੇ ਤਾਂ ਉਸ ਨੂੰ ਖਾਣ ਦੀ ਬਜਾਏ ਸੁੱਟ ਦਿਓ।
ਨੰਬਰ 19, ਜੇਕਰ ਤੁਸੀਂ ਨਿੰਬੂ ਨੂੰ ਕੱਟ ਕੇ ਆਪਣੇ ਮੱਥੇ ਉੱਪਰ ਮਲ ਲਓ, ਇਸ ਦੀ ਮਦਦ ਨਾਲ ਸਿਰ ਵਿੱਚ ਹੋ ਰਿਹਾ ਦਰਦ ਠੀਕ ਹੋਣ ਲੱਗ ਜਾਵੇਗਾ। ਇਸ ਤੋਂ ਇਲਾਵਾ ਤੁਸੀਂ ਨਿੰਬੂ ਦੇ ਤਾਜ਼ੇ ਪੱਤੇ ਤੋੜ ਕੇ ਉਹਨਾਂ ਨੂੰ ਮਸਲ ਕੇ ਸੁੰਘ ਵੀ ਸਕਦੇ ਹੋ। ਨੰਬਰ 20, ਜੇਕਰ ਤੁਹਾਨੂੰ ਗੁਰਦੇ ਨਾਲ ਸੰਬੰਧਿਤ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਸਮੱਸਿਆ ਹੈ ਤਾਂ ਰੋਜ਼ਾਨਾ ਨਾਰੀਅਲ ਪਾਣੀ ਪੀਣਾ ਚਾਹੀਦਾ। ਇਸ ਨਾਲ ਗੁਰਦੇ ਸੰਬੰਧੀ ਸਮੱਸਿਆ ਠੀਕ ਹੋਣ ਲੱਗ ਜਾਂਦੀ ਹੈ। ਨੰਬਰ 21, ਜੇਕਰ ਤੁਸੀਂ ਰੋਜ਼ਾਨਾ ਧੁੰਨੀ ਵਿੱਚ ਤੇਲ ਪਾਉਂਦੇ ਹੋ ਤਾਂ ਇਸ ਨਾਲ ਤੁਸੀਂ ਅਨੇਕਾਂ ਹੀ ਰੋਗਾਂ ਤੋਂ ਦੂਰ ਰਹਿੰਦੇ ਹੋ, ਚਿਹਰੇ ਤੇ ਚਮਕ ਆਉਣ ਲੱਗ ਜਾਂਦੀ ਹੈ, ਸਰੀਰ ਉੱਪਰ ਜਵਾਨੀ ਹਮੇਸ਼ਾ ਚੜ੍ਹੀ ਰਹਿੰਦੀ ਹੈ। ਨੰਬਰ 22, ਜੇਕਰ ਤੁਸੀਂ ਜ਼ਿਆਦਾ ਨੰਗੇ ਪੈਰ ਚੱਲਦੇ ਹੋ ਤਾਂ ਇਸ ਨਾਲ ਤੁਹਾਡੇ ਪੈਰਾਂ ਤੇ ਲੱਤਾਂ ਵਿੱਚ ਦਰਦ ਹੋਣ ਦੀ ਸਮੱਸਿਆ ਕਾਫੀ ਹੱਦ ਤੱਕ ਵੱਧ ਜਾਂਦੀ ਹੈ, ਨਾਲ ਹੀ ਸਰੀਰ ਵੀ ਦਰਦ ਮਹਿਸੂਸ ਕਰਨ ਲੱਗਦਾ ਹੈ। ਨੰਬਰ 23, ਜੇਕਰ ਤੁਸੀਂ ਹੱਦ ਤੋਂ ਜ਼ਿਆਦਾ ਚਾਹ ਦਾ ਸੇਵਨ ਕਰਦੇ ਹੋ ਤਾਂ ਇਸ ਨਾਲ ਤੁਹਾਡੇ ਚਿਹਰੇ ਦਾ ਰੰਗ ਕਾਲਾ ਪੈਣ ਲੱਗ ਜਾਂਦਾ ਤੇ ਨਾਲ ਹੀ ਹੱਡੀਆਂ ਵੀ ਕਮਜ਼ੋਰ ਹੋਣ ਲੱਗ ਜਾਂਦੀਆਂ ਹਨ। ਨੰਬਰ 24, ਜੇਕਰ ਤੁਸੀਂ ਸਬਜ਼ੀ ਬਣਾਉਣ ਤੋਂ ਬਾਅਦ ਉਸ ਵਿੱਚ ਸੁੱਕਾ ਧਨੀਆ ਤੇ ਕਸੂਰੀ ਮੇਥੀ ਨਹੀਂ ਪਾਉਂਦੇ ਤਾਂ ਸਬਜ਼ੀ ਦਾ ਸਵਾਦ ਜ਼ਿਆਦਾ ਵਧੀਆ ਨਹੀਂ ਆਉਂਦਾ। ਇਹਨਾਂ ਦੋਨਾਂ ਚੀਜ਼ਾਂ ਨਾਲ ਸਬਜ਼ੀ ਦੇ ਸਵਾਦ ਨੂੰ ਦੁੱਗਣਾ ਕਰਨ ਦਾ ਕੰਮ ਕਰਦੀਆਂ ਹਨ। ਨੰਬਰ 25, ਜੇਕਰ ਤੁਹਾਨੂੰ ਸ਼ੂਗਰ ਦੀ ਬਿਮਾਰੀ ਹੈ ਤਾਂ ਰੋਜ਼ਾਨਾ ਖਾਲੀ ਪੇਟ 2 ਬੂੰਦਾਂ ਆਮਲੇ ਦੇ ਰਸ ਦੀਆਂ ਪਾਣੀ ਵਿੱਚ ਮਿਲਾ ਕੇ ਪੀ ਲਓ, ਇਸ ਨਾਲ ਤੁਹਾਨੂੰ ਬਹੁਤ ਲਾਭ ਮਿਲੇਗਾ। ਨੰਬਰ 26, ਜੇਕਰ ਤੁਸੀਂ ਧਰਤੀ ਤੇ ਕੁਝ ਸਮਾਂ ਚੱਪ ਮਾਰ ਕੇ ਬੈਠਦੇ ਹੋ ਤਾਂ ਇਸ ਨਾਲ ਤੁਹਾਡੇ ਸਰੀਰ ਨੂੰ ਅਨੇਕਾਂ ਹੀ ਲਾਭ ਮਿਲਦੇ ਨੇ, ਖੂਨ ਦਾ ਸਰਕਲ ਸਹੀ ਹੁੰਦਾ, ਤੁਸੀਂ ਬਿਮਾਰੀਆਂ ਤੋਂ ਹਮੇਸ਼ਾ ਲਈ ਦੂਰ ਰਹਿੰਦੇ ਹੋ। ਨੰਬਰ 27, ਜੇਕਰ ਤੁਸੀਂ ਆਪਣਾ ਖੂਨ ਸਾਫ਼ ਕਰਨਾ ਚਾਹੁੰਦੇ ਹੋ ਤਾਂ ਆਪਣੀ ਡਾਈਟ ਵਿੱਚ ਕਰੇਲਾ ਤੇ ਕੱਦੂ ਜ਼ਰੂਰ ਸ਼ਾਮਿਲ ਕਰੋ। ਇਸ ਦੀ ਮਦਦ ਨਾਲ ਖੂਨ ਨੂੰ ਸਾਫ਼ ਕਰਨ ਵਿੱਚ ਬਹੁਤ ਮਦਦ ਮਿਲਦੀ ਹੈ। ਨੰਬਰ 28, ਜੇਕਰ ਤੁਹਾਡੇ ਸਿਰ ਵਿੱਚ ਜੂਆਂ ਪੈ ਜਾਣ ਤਾਂ ਨਿੰਮ ਦੇ ਪੱਤਿਆਂ ਨੂੰ ਉਬਾਲ ਕੇ ਉਸ ਪਾਣੀ ਨਾਲ ਆਪਣਾ ਸਿਰ ਧੋ ਲਓ। ਇਸ ਦੀ ਮਦਦ ਨਾਲ ਸਾਰੀਆਂ ਜੂਆਂ ਖਤਮ ਹੋ ਜਾਣਗੀਆਂ। ਨੰਬਰ 29, ਚਿਹਰੇ ਉੱਪਰ ਸਾਬਣ ਲਗਾ ਕੇ ਜ਼ਿਆਦਾ ਸਮਾਂ ਰਗੜੋ ਨਾ। ਇਸ ਨੂੰ ਜ਼ਿਆਦਾ ਸਮਾਂ ਚਿਹਰੇ ਉੱਪਰ ਰੱਖਣ ਨਾਲ ਸਾਡਾ ਚਿਹਰਾ ਖਰਾਬ ਹੋਣ ਲੱਗ ਜਾਂਦਾ, ਜਿਸ ਕਾਰਨ ਚਿਹਰੇ ਦੀ ਚਮੜੀ ਖੁਸ਼ਕ ਤੇ ਢਿੱਲੀ ਹੋ ਜਾਂਦੀ। ਨੰਬਰ 30, ਨਿੰਮ ਦੇ ਸੁੱਕੇ ਪੱਤੇ ਜਾਂ ਫਿਰ ਜਾਮਣ ਦੇ ਪੱਤੇ ਜੇਕਰ ਤੁਸੀਂ ਆਪਣੇ ਘਰ ਵਿੱਚ ਜਲਾ ਦਿੰਦੇ ਹੋ ਤਾਂ ਇਹਨਾਂ ਦੀ ਮਦਦ ਨਾਲ ਮੱਛਰ ਘਰ ਤੋਂ ਬਾਹਰ ਚਲਿਆ ਜਾਂਦਾ ਹੈ। ਨੰਬਰ 31, ਜੇਕਰ ਤੁਸੀਂ ਆਪਣਾ ਵਜ਼ਨ ਘੱਟ ਕਰਨਾ ਚਾਹੁੰਦੇ ਹੋ ਤਾਂ ਕੱਦੂ ਦਾ ਸੇਵਨ ਨਾ ਕਰੋ, ਕਿਉਂਕਿ ਇਹ ਵਜ਼ਨ ਨੂੰ ਵਧਾਉਣ ਦਾ ਕੰਮ ਕਰਦਾ ਹੈ। ਇਸ ਤੋਂ ਇਲਾਵਾ ਪਾਚਨ ਨਾਲ ਸੰਬੰਧਿਤ ਜੇਕਰ ਕੋਈ ਸਮੱਸਿਆ ਹੈ ਤਾਂ ਕੱਦੂ ਦਾ ਸੇਵਨ ਬਿਲਕੁਲ ਵੀ ਨਾ ਕਰੋ। ਨੰਬਰ 32, ਮੋਰਿੰਗਾ ਪੱਤੇ ਦੀ ਸਬਜ਼ੀ ਦਾ ਜੇਕਰ ਤੁਸੀਂ ਸੇਵਨ ਕਰਦੇ ਹੋ ਤਾਂ ਇਸ ਦੀ ਮਦਦ ਨਾਲ ਤੁਸੀਂ ਆਪਣੀ ਉਮਰ ਤੋਂ 10 ਸਾਲ ਛੋਟੇ ਨਜ਼ਰ ਆਉਣ ਲੱਗ ਜਾਵੋਗੇ, ਕਿਉਂਕਿ ਇਸ ਸਬਜ਼ੀ ਵਿੱਚ ਅਨੇਕਾਂ ਹੀ ਤੱਤ ਪਾਏ ਜਾਂਦੇ ਨੇ ਜੋ ਸਾਡੀ ਸਿਹਤ ਨੂੰ ਹਮੇਸ਼ਾ ਲਈ ਜਵਾਨ ਰੱਖਦੇ ਹਨ। ਨੰਬਰ 33, ਜੇਕਰ ਤੁਹਾਡੇ ਸਰੀਰ ਅੰਦਰ ਵਿਟਾਮਿਨ B12 ਦੀ ਕਮੀ ਹੈ ਤਾਂ ਤੁਹਾਨੂੰ ਥਕਾਵਟ, ਕਮਜ਼ੋਰੀ, ਅੱਖਾਂ ਤੋਂ ਧੁੰਦਲਾ ਦਿਖਣਾ ਤੇ ਰਾਤ ਸਮੇਂ ਅੱਖਾਂ ਜ਼ਿਆਦਾ ਸਮੱਸਿਆ ਹੋਣੀ, ਚਿਹਰੇ ਉੱਪਰ ਦਾਗ ਧੱਬੇ ਪੈਣੇ ਆਦਿ ਇਸ ਵਿਟਾਮਿਨ ਦੀ ਕਮੀ ਦੇ ਲੱਛਣ ਹਨ। ਨੰਬਰ 34, ਜੇਕਰ ਤੁਸੀਂ ਬੁਖਾਰ ਤੋਂ ਬਚੇ ਰਹਿਣਾ ਚਾਹੁੰਦੇ ਹੋ ਤਾਂ ਅਦਰਕ, ਲਸਣ, ਬਦਾਮ, ਸ਼ਹਿਦ ਅਤੇ ਨਾਰੀਅਲ ਪਾਣੀ ਦਾ ਸੇਵਨ ਜ਼ਰੂਰ ਕਰੋ। ਕਦੇ ਵੀ ਤੁਹਾਨੂੰ ਬੁਖਾਰ ਦੀ ਸਮੱਸਿਆ ਦਾ ਸਾਹਮਣਾ ਨਹੀਂ ਕਰਨਾ ਪਵੇਗਾ, ਹਮੇਸ਼ਾ ਬੁਖਾਰ ਤੋਂ ਦੂਰ ਰਹੋਗੇ। ਨੰਬਰ 35, ਜੇਕਰ ਤੁਸੀਂ ਲੰਮੀ ਉਮਰ ਜਿਉਣਾ ਚਾਹੁੰਦੇ ਹੋ ਤਾਂ ਰੋਜ਼ਾਨਾ ਸਾਈਕਲ ਜ਼ਰੂਰ ਚਲਾਓ। ਇਸ ਤੋਂ ਇਲਾਵਾ ਯੋਗਾ, ਪਾਣੀ ਵਿੱਚ ਕੁਝ ਸਮਾਂ ਜ਼ਰੂਰ ਤਰੋ। ਇਸ ਨਾਲ ਤੁਸੀਂ ਹਮੇਸ਼ਾ ਤੰਦਰੁਸਤ ਰਹੋਗੇ, ਲੰਮੀ ਉਮਰ ਜਿਉ ਸਕੋਗੇ।
ਨੰਬਰ 36, ਆਪਣੀਆਂ ਅੱਖਾਂ ਜੇਕਰ ਤੁਸੀਂ ਗੋਲ-ਗੋਲ ਘੁਮਾਉਂਦੇ ਹੋ ਤਾਂ ਇਸ ਨਾਲ ਉਹਨਾਂ ਦੀ ਕਸਰਤ ਹੋਵੇਗੀ, ਜਿਸ ਕਾਰਨ ਉਹਨਾਂ ਦੀ ਰੌਸ਼ਨੀ ਵੀ ਤੇਜ਼ ਹੋਣ ਲੱਗ ਜਾਵੇਗੀ। ਨੰਬਰ 37, ਜੇਕਰ ਤੁਸੀਂ ਦੁੱਧ ਨਾਲ ਖੰਜੂਰਾਂ ਖਾ ਲਓ ਤਾਂ ਇਸ ਨਾਲ ਤੁਹਾਡੇ ਸਰੀਰ ਦੀ ਸਾਰੀ ਕਮਜ਼ੋਰੀ ਦੂਰ ਹੋਣ ਲੱਗ ਜਾਵੇਗੀ, ਤੁਸੀਂ ਸਿਹਤਮੰਦ ਵਾਲਾ ਜੀਵਨ ਬਤੀਤ ਕਰ ਸਕਦੇ ਹੋ। ਨੰਬਰ 38, ਰਾਤ ਨੂੰ ਸੌਣ ਤੋਂ ਪਹਿਲਾਂ ਪਿਸ਼ਾਬ ਜ਼ਰੂਰ ਕਰਕੇ ਸੌਵੋ। ਇਸ ਤਰ੍ਹਾਂ ਕਰਨ ਨਾਲ ਤੁਹਾਡੇ ਕਦੇ ਵੀ ਗੁਰਦੇ ਖਰਾਬ ਨਹੀਂ ਹੋਣਗੇ। ਇਸ ਤੋਂ ਇਲਾਵਾ ਨੀਂਦ ਵੀ ਵਧੀਆ ਆਵੇਗੀ। ਨੰਬਰ 39, ਜੇਕਰ ਤੁਸੀਂ ਆਪਣੇ ਚਿਹਰੇ ਦੀ ਮਾਲਿਸ਼ ਅਰੰਡੀ ਦੇ ਤੇਲ ਨਾਲ ਕਰਦੇ ਹੋ ਤਾਂ ਤੁਹਾਡੇ ਚਿਹਰੇ ਤੋਂ ਤੁਹਾਡੀ ਉਮਰ ਘੱਟ ਨਜ਼ਰ ਆਉਣ ਲੱਗ ਜਾਂਦੀ ਹੈ। ਚਿਹਰੇ ਨੂੰ ਹੈਲਥੀ ਗਲੋਇੰਗ ਬਣਾਉਣ ਵਿੱਚ ਬਹੁਤ ਮਦਦ ਕਰਦਾ ਹੈ। ਨੰਬਰ 40, ਜੇਕਰ ਔਰਤਾਂ ਆਪਣੇ ਪੇਕਿਆਂ ਤੋਂ ਚੁੱਲ੍ਹਾ ਜਾਂ ਫਿਰ ਕੋਈ ਕੰਚ ਦੀ ਚੀਜ਼ ਲੈ ਕੇ ਆਉਂਦੀਆਂ ਹਨ, ਉਹਨਾਂ ਔਰਤਾਂ ਦਾ ਪਤੀ ਬਹੁਤ ਜਲਦੀ ਕੰਗਾਲ ਹੋ ਜਾਂਦਾ ਹੈ। ਇਸ ਲਈ ਕਦੇ ਵੀ ਇਹ ਚੀਜ਼ਾਂ ਆਪਣੇ ਪੇਕਿਆਂ ਤੋਂ ਸਹੁਰੇ ਘਰ ਨਾ ਲਿਆਓ। ਨੰਬਰ 41, ਜੇਕਰ ਸਿਰ ਵਿੱਚ ਖਾਜ ਨਾ ਹਟ ਰਹੀ ਹੋਵੇ ਤਾਂ ਨਹਾਉਣ ਤੋਂ ਪਹਿਲਾਂ ਦਹੀਂ ਮਿਲਾ ਕੇ ਸਰ੍ਹੋਂ ਦਾ ਤੇਲ ਵਾਲਾਂ ਵਿੱਚ ਚੰਗੀ ਤਰ੍ਹਾਂ ਨਾਲ ਲਗਾ ਲਓ। ਇਸ ਨਾਲ ਸਿਰ ਦੀ ਖਾਜ ਤੁਰੰਤ ਠੀਕ ਹੋਣ ਲੱਗ ਜਾਵੇਗੀ। ਨੰਬਰ 42, ਜੇਕਰ ਲਾਲ ਪਿਆਜ਼ ਖਾਂਦੇ ਹੋ ਤਾਂ ਇਸ ਵਿੱਚ ਦੂਜੇ ਪਿਆਜ਼ ਦੇ ਨਾਲੋਂ ਦੁੱਗਣੇ ਗੁਣ ਹੁੰਦੇ ਨੇ, ਜੋ ਸਾਡੇ ਸਰੀਰ ਨੂੰ ਅਨੇਕਾਂ ਹੀ ਫਾਇਦੇ ਦਿੰਦੇ ਹਨ, ਪਰ ਇਹ ਪਿਆਜ਼ ਅਕਸਰ ਜ਼ਿਆਦਾ ਕੌੜੇ ਹੁੰਦੇ ਹਨ। ਨੰਬਰ 43, ਜਿਹੜੀਆਂ ਔਰਤਾਂ ਉਮਰ ਤੋਂ ਪਹਿਲਾਂ ਹੀ ਬੁੱਢੀਆਂ ਨਜ਼ਰ ਆਉਣ ਲੱਗ ਜਾਂਦੀਆਂ ਨੇ, ਉਹ ਆਪਣੇ ਸਰੀਰ ਵੱਲ ਜ਼ਿਆਦਾ ਧਿਆਨ ਨਹੀਂ ਦਿੰਦੀਆਂ ਤੇ ਨਾਲ ਹੀ ਉਹਨਾਂ ਦਾ ਖਾਣ ਪੀਣ ਵੀ ਜ਼ਿਆਦਾ ਸਹੀ ਨਹੀਂ ਹੁੰਦਾ। ਨੰਬਰ 44, ਜੇਕਰ ਤੁਸੀਂ ਆਪਣੇ ਚਿਹਰੇ ਉੱਪਰ ਹਮੇਸ਼ਾ ਚਮਕ ਚਾਹੁੰਦੇ ਹੋ ਤਾਂ ਰੋਜ਼ਾਨਾ ਚੁਕੰਦਰ ਦਾ ਜਾਂ ਤਾਂ ਜੂਸ ਬਣਾ ਕੇ ਪੀਓ ਜਾਂ ਫਿਰ ਇਸ ਨੂੰ ਰੋਜ਼ਾਨਾ ਖਾਣੇ ਵਿੱਚ ਜ਼ਰੂਰ ਸ਼ਾਮਿਲ ਕਰੋ। ਦਿਨਾਂ ਵਿੱਚ ਹੀ ਚਿਹਰਾ ਸੂਰਜ ਦੀ ਤਰ੍ਹਾਂ ਚਮਕਣ ਲੱਗ ਜਾਵੇਗਾ। ਨੰਬਰ 45, ਜੇਕਰ ਤੁਸੀਂ ਰੋਜ਼ਾਨਾ ਅਖਰੋਟ ਖਾਂਦੇ ਹੋ ਤਾਂ ਤੁਸੀਂ ਜਲਦੀ ਨਾਲ ਬੁੱਢੇ ਨਹੀਂ ਹੋਵੋਗੇ, ਹੱਡੀਆਂ ਕਮਜ਼ੋਰ ਨਹੀਂ ਹੋਣਗੀਆਂ ਤੇ ਨਾਲ ਹੀ ਸਰੀਰ ਘੋੜੇ ਦੀ ਤਰ੍ਹਾਂ ਜਵਾਨ ਤੇ ਚੁਸਤ ਹੀ ਰਹੇਗਾ, ਨੀਂਦ ਵਧੀਆ ਆਵੇਗੀ। ਨੰਬਰ 46, ਜਿਹੜੀਆਂ ਔਰਤਾਂ ਦਾ ਅਕਸਰ ਸਿਰ ਦਰਦ ਕਰਦਾ ਰਹਿੰਦਾ ਹੈ, ਉਹਨਾਂ ਦਾ ਮੁੱਖ ਕਾਰਨ ਇਹ ਹੁੰਦਾ ਹੈ ਕਿ ਉਹ ਜ਼ਿਆਦਾਤਰ ਮੋਬਾਈਲ ਫੋਨ ਦਾ ਇਸਤੇਮਾਲ ਕਰਦੀਆਂ ਹਨ, ਕਿਉਂਕਿ ਫੋਨ ਦਾ ਸਿੱਧਾ ਅਸਰ ਸਾਡੀਆਂ ਅੱਖਾਂ ਉੱਪਰ ਪੈਂਦਾ ਹੈ, ਜਿਸ ਕਾਰਨ ਸਿਰ ਦਰਦ ਕਰਦਾ ਰਹਿੰਦਾ ਹੈ। ਨੰਬਰ 47, ਜੇਕਰ ਤੁਹਾਡੇ ਜੋੜਾਂ ਵਿੱਚ ਜ਼ਿਆਦਾ ਦਰਦ ਰਹਿੰਦਾ ਹੈ ਤਾਂ ਦੁੱਧ ਵਿੱਚ ਜਾਇਫਲ ਚੁਟਕੀ ਕੁ ਮਿਲਾ ਕੇ ਪੀ ਲਿਆ ਕਰੋ। ਇਸ ਨਾਲ ਸਰੀਰ ਨੂੰ ਤਾਕਤ ਮਿਲਦੀ ਹੈ, ਜਿਸ ਕਾਰਨ ਜੋੜਾਂ ਵਿੱਚ ਦਰਦ ਠੀਕ ਹੋਣ ਲੱਗ ਜਾਂਦਾ ਹੈ। ਨੰਬਰ 48, ਜੇਕਰ ਤੁਸੀਂ ਇੱਕ ਹਫ਼ਤਾ ਲਗਾਤਾਰ ਅਨਾਰ ਖਾ ਲੈਂਦੇ ਹੋ ਤਾਂ ਇਸ ਦੀ ਮਦਦ ਨਾਲ ਤੁਹਾਡਾ ਹਾਈ ਬੀਪੀ ਠੀਕ ਹੋਣ ਲੱਗ ਜਾਵੇਗਾ, ਚੁਸਤੀ ਕਮਜ਼ੋਰੀ ਦੂਰ ਹੋਵੇਗੀ, ਤਣਾਅ ਖਤਮ ਹੋਵੇਗਾ, ਖੂਨ ਦੀ ਕਮੀ ਪੂਰੀ ਹੋਵੇਗੀ। ਇਸ ਤੋਂ ਇਲਾਵਾ ਚਿਹਰੇ ਤੇ ਲਾਲੀ ਆਵੇਗੀ। ਨੰਬਰ 49, ਜਿਹੜੀਆਂ ਔਰਤਾਂ ਬੱਚੇ ਨੂੰ ਦੁੱਧ ਪਿਲਾ ਰਹੀਆਂ ਹੋਣ, ਉਹਨਾਂ ਨੂੰ ਆਪਣੀ ਖੁਰਾਕ ਵਿੱਚ ਵਿਟਾਮਿਨ ਡੀ ਭਰਪੂਰ ਚੀਜ਼ਾਂ, ਕੈਲਸ਼ੀਅਮ, ਆਇਰਨ, ਵਿਟਾਮਿਨ B12, ਇਸ ਤੋਂ ਇਲਾਵਾ ਪ੍ਰੋਟੀਨ ਆਦਿ ਚੀਜ਼ਾਂ ਜ਼ਰੂਰ ਸ਼ਾਮਿਲ ਕਰਨੀਆਂ ਚਾਹੀਦੀਆਂ ਨੇ, ਜੋ ਹਰ ਦੁੱਧ ਪਿਲਾਉਣ ਵਾਲੀ ਮਾਂ ਲਈ ਜ਼ਰੂਰੀ ਹਨ। ਨੰਬਰ 50, ਜਿਹੜੀਆਂ ਔਰਤਾਂ ਦਾ ਜਨਮ ਜੂਨ ਮਹੀਨੇ ਵਿੱਚ ਹੁੰਦਾ ਹੈ, ਉਹ ਔਰਤਾਂ ਬਹੁਤ ਹੀ ਭੋਲੀਆਂ ਹੁੰਦੀਆਂ ਨੇ ਤੇ ਉਹਨਾਂ ਨੂੰ ਕਿਸੇ ਨਾਲ ਵੀ ਜ਼ਿਆਦਾ ਚੁਸਤ ਚਲਾਕੀ ਨਹੀਂ ਕਰਨੀ ਆਉਂਦੀ। ਨੰਬਰ 51, ਜੇਕਰ ਤੁਸੀਂ ਤਣਾਅ ਤੇ ਬਿਮਾਰੀਆਂ ਤੋਂ ਪੂਰੀ ਜ਼ਿੰਦਗੀ ਲਈ ਦੂਰ ਰਹਿਣਾ ਹੈ ਤਾਂ ਰੋਜ਼ਾਨਾ ਸਵੇਰੇ ਹਲਕੀ ਧੁੱਪ ਵਿੱਚ ਸੈਰ ਕਰੋ। ਦੂਸਰਾ, ਹਫ਼ਤੇ ਵਿੱਚ 3 ਦਿਨ ਠੰਡੇ ਪਾਣੀ ਨਾਲ ਇਸ਼ਨਾਨ ਕਰੋ। ਤੀਸਰਾ, ਸਰੀਰ ਨੂੰ ਗਰਮੀ ਜ਼ਰੂਰ ਲੈ ਕੇ ਆਵੋ। ਚੌਥਾ, ਉਹ ਖਾਣਾ ਖਾਓ ਜੋ ਪੇਟ ਨੂੰ ਹਮੇਸ਼ਾ ਸਹੀ ਰੱਖਣ। ਨੰਬਰ 52, ਰੋਜ਼ਾਨਾ ਆਪਣੇ ਖਾਣੇ ਵਿੱਚ ਕਾਲੇ ਛੋਲਿਆਂ ਨੂੰ ਉਬਾਲ ਕੇ ਖਾਣਾ ਸ਼ੁਰੂ ਕਰ ਦੇਵੋ, ਜਿਸ ਕਰਕੇ ਤੁਸੀਂ ਘੋੜੇ ਦੀ ਤਰ੍ਹਾਂ ਜਵਾਨ ਹੋਵੋਗੇ, ਸਰੀਰ ਵਿੱਚ ਤਾਕਤ ਭਰੇਗੀ, ਹਰ ਕੰਮ ਨੂੰ ਤੁਸੀਂ ਆਸਾਨੀ ਨਾਲ ਕਰ ਸਕਦੇ ਹੋ।
ਨੰਬਰ 53, ਜੇਕਰ ਤੁਹਾਡਾ ਪੇਟ ਬਹੁਤ ਜ਼ਿਆਦਾ ਵੱਧ ਰਿਹਾ ਹੈ ਤਾਂ ਤੁਸੀਂ ਇਸ ਉੱਪਰ ਲਸਣ ਦੇ ਪੇਸਟ ਦੀ ਮਾਲਿਸ਼ ਕਰ ਲਓ, ਇਸ ਨਾਲ ਤੁਹਾਡਾ ਪੇਟ ਅੰਦਰ ਹੋਣ ਲੱਗ ਜਾਵੇਗਾ। ਨੰਬਰ 54, ਜੇਕਰ ਤੁਹਾਡੇ ਦਿਲ ਦੀ ਧੜਕਣ ਤੇਜ਼ ਹੋ ਜਾਵੇ ਤਾਂ ਤੁਸੀਂ ਆਪਣੇ ਹੱਥਾਂ ਦੀਆਂ ਹਥੇਲੀਆਂ ਨੂੰ ਇੱਕ ਦੂਜੇ ਨਾਲ ਤੇਜ਼-ਤੇਜ਼ ਮਸਲਣਾ ਸ਼ੁਰੂ ਕਰ ਦੇਵੋ। ਨੰਬਰ 55, ਜੇਕਰ ਤੁਸੀਂ ਰੋਟੀ ਖਾਣ ਤੋਂ ਪਹਿਲਾਂ ਗੁੜ ਖਾ ਲੈਂਦੇ ਹੋ ਤਾਂ ਇਸ ਨਾਲ ਤੁਹਾਡਾ ਬੀਪੀ ਹਮੇਸ਼ਾ ਕੰਟਰੋਲ ਵਿੱਚ ਰਹੇਗਾ, ਕਦੇ ਵੀ ਵਧੇਗਾ ਨਹੀਂ ਜਾਂ ਫਿਰ ਘਟੇਗਾ ਨਹੀਂ। ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਤੁਹਾਡੇ ਲਈ ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਬਣਾ ਸਕੀਏ। ਇਸ ਦੇ ਨਾਲ ਹੀ ਇਸ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰੋ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।